ਸਾਕਤ ਸੰਗ ਨਾ ਕੀਜਈ ਪਿਆਰੇ, ਜੇ ਕਾ ਪਾਰ ਵਸਾਏ। ਜਿਸ ਮਿਲਿਐ ਹਰ ਵਿਸਰੈ ਪਿਆਰੇ, ਸੋ ਮੂੰਹ ਕਾਲੈ ਉਠ ਜਾਏ। Shri Guru Granth Sahib Ji ਦੇ ਛੇ ਸੌ ਇਕਤਾਲੀਵੇਂ ਅੰਗ ਤੇ ਵਿਰਾਜਮਾਨ ਗੁਰਬਾਣੀ ਦੇ ਰਾਹੀਂ ਅਸੀਂ ਜਾਣਨਾ ਹੈ ਕਿ ਸਾਕਤ ਕੌਣ ਹੁੰਦਾ ਹੈ। ਗੁਰੂ ਸਾਹਿਬ ਸਾਨੂੰ ਸਾਕਤ ਦਾ ਸੰਗ ਕਰਨ ਤੋਂ ਕਿਉਂ ਵਰਜ ਰਹੇ ਨੇ? ਜੇਕਰ ਅਸੀਂ ਸਾਕਤ ਦਾ ਸੰਗ ਕਰਦੇ ਹਾਂ ਤਾਂ ਕੀ ਹੁੰਦਾ ਹੈ? ਦੁਨਿਆਵੀ ਪਦਾਰਥਾਂ ਦੇ ਮੋਹ ਬਾਰੇ ਗੁਰੂ ਸਾਹਿਬ ਗੱਲ ਕਰਦੇ ਨੇ। ਕਹਿੰਦੇ, ਮਿੱਠਾ ਕਰਕੇ ਖਾਇਆ ਪਿਆਰੇ, ਤਿੰਨ ਤਨ ਕੀਤਾ ਰੋਗ। ਦੁਨਿਆਵੀ ਪਦਾਰਥਾਂ ਦੇ ਮੋਹ ਨੂੰ ਵੀ ਆਪਾਂ ਸਮਝਣਾ ਹੈ। ਤੇ ਇਸ ਅੰਗ ਤੇ ਵਿਰਾਜਮਾਨ ਗੁਰਬਾਣੀ ਦਾ ਜੋ ਅਖੀਰਲਾ ਸ਼ਬਦ ਹੈ, ਜੋ ਕਿ ਅਸਲ 'ਚ ਅਸ਼ਟਪਦੀਆਂ ਦੇ ਅਧਿਆਏ ਦਾ ਵੀ ਅਖੀਰਲਾ ਸ਼ਬਦ ਹੈ, ਉਹਦੇ ਵਿੱਚ ਗੁਰੂ ਸਾਹਿਬ ਅਨੇਕਾਂ ਅਜਿਹੀਆਂ ਪ੍ਰਕਿਰਿਆਵਾਂ ਦਾ ਜ਼ਿਕਰ ਕਰਦੇ ਨੇ ਜਿਹੜੀਆਂ ਮਨੁੱਖ ਕਰਦਾ ਹੈ ਉਸ ਪਰਮਾਤਮਾ ਦੀ ਪ੍ਰਾਪਤੀ ਲਈ ਜਾਂ ਮੁਕਤੀ ਦੀ ਪ੍ਰਾਪਤੀ ਲਈ। ਉਹ ਕਿੰਨੀਆਂ ਕੁ ਅਸਰਦਾਰ ਹੁੰਦੀਆਂ ਨੇ, ਇਹ ਵੀ ਆਪਾਂ ਜਾਣਾਂਗੇ। ਸੋ ਕਾਫੀ ਕੁਝ ਸਿੱਖਣ ਨੂੰ ਮਿਲਣ ਵਾਲਾ ਹੈ ਇਸ ਅੰਗ ਦੀ ਗੁਰਬਾਣੀ ਦੇ ਵਿੱਚੋਂ। ਵੀਡੀਓ ਨੂੰ ਅੰਤ ਤੱਕ ਵੇਖਣਾ ਨਾ ਭੁੱਲਣਾ।
Religion Outlook.
ਮਿੱਠਾ ਕਰ ਕੈ ਖਾਇਆ ਪਿਆਰੇ, ਤਿਨ ਤਨ ਕੀਤਾ ਰੋਗ। ਕੌੜਾ ਹੋਏ ਪਤ ਸਟਿਆ ਪਿਆਰੇ, ਤਿਸ ਤੇ ਉਪਜਿਆ ਸੋਗ। ਹੇ ਭਾਈ, ਮਨੁੱਖ ਨੇ ਸਾਰੀ ਉਮਰ ਦੁਨੀਆ ਦੇ ਪਦਾਰਥਾਂ ਨੂੰ ਮਿੱਠੇ ਮੰਨ ਕੇ ਖਾਧਾ। ਮਿੱਠਾ ਕਰਕੇ ਖਾਇਆ ਪਿਆਰੇ, ਤਿੰਨ ਤਨ ਕੀਤਾ ਰੋਗ, ਤੇ ਮਿੱਠੇ ਨੇ ਸਰੀਰ ਦੇ ਵਿੱਚ ਰੋਗ ਪੈਦਾ ਕਰ ਦਿੱਤਾ। ਸਰੀਰਕ ਤੌਰ ਤੇ ਵੀ ਅਸੀਂ ਮਿੱਠਾ ਬਹੁਤਾ ਖਾਈਏ ਤੇ ਸ਼ੂਗਰ ਦੀ ਬਿਮਾਰੀ ਸਹਿਜੇ ਹੀ ਹੋ ਜਾਂਦੀ ਹੈ, ਜੋ ਕਿ ਅੱਜ ਦੇ ਸਮੇਂ ਵਿੱਚ ਬਹੁਤ ਵੱਡੀ ਸਮੱਸਿਆ ਬਣੀ ਹੀ ਪਈ ਹੈ। ਜੇ ਧਿਆਨ ਮਾਰੀਏ ਤੇ ਇਹ ਸ਼ੂਗਰ ਦੀ ਬਿਮਾਰੀ ਸਿਰਫ ਸਾਡੇ ਸਰੀਰ ਨੂੰ ਖਰਾਬ ਨਹੀਂ ਕਰ ਰਹੀ, ਇਹ ਬਿਮਾਰੀ ਸਾਡੇ ਮਨ ਨੂੰ ਵੀ ਚੁੰਬੜੀ ਹੋਈ ਹੈ। ਅਸੀਂ ਦੁਨਿਆਵੀ ਪਦਾਰਥਾਂ ਨੂੰ ਇੰਜ ਹੀ ਮੋਹ ਕਰਦੇ ਹਾਂ ਜਿਵੇਂ ਅਸੀਂ ਮਿੱਠੇ ਨੂੰ ਮੋਹ ਕਰਦੇ ਹਾਂ। ਜਿਵੇਂ ਸਾਨੂੰ ਮਿੱਠੇ ਪਦਾਰਥ, ਮਠਿਆਈਆਂ ਚੰਗੀਆਂ ਲੱਗਦੀਆਂ ਨੇ, ਦਿਲ ਕਰਦਾ ਕਿ ਖਾਈ ਹੀ ਚੱਲੀਏ, ਖਾਈ ਹੀ ਚੱਲੀਏ, ਉਂਝ ਹੀ ਦੁਨਿਆਵੀ ਪਦਾਰਥਾਂ ਵੀ, ਦੁਨਿਆਵੀ ਪਦਾਰਥਾਂ ਦੇ ਨਾਲ ਵੀ ਸਾਡਾ ਮੋਹ ਹੈ। ਦਿਲ ਕਰਦਾ ਕਿ ਅਸੀਂ ਇਕੱਠੇ ਕਰੀ ਹੀ ਚੱਲੀਏ, ਕਰੀ ਹੀ ਚੱਲੀਏ। ਖਾਧੀ ਹੋਈ ਸ਼ੂਗਰ, ਖਾਧਾ ਹੋਇਆ ਮਿੱਠਾ ਸਰੀਰ ਨੂੰ ਰੋਗ ਲਾਉਂਦਾ ਹੈ ਤੇ ਦੁਨਿਆਵੀ ਪਦਾਰਥਾਂ ਦਾ ਮੋਹ ਜਿਹੜਾ ਹੈ ਉਹ ਸਾਡੇ ਮਨ ਨੂੰ ਰੋਗ ਲਾਉਂਦਾ ਹੈ। ਥੋੜ੍ਹੇ ਥੋੜ੍ਹੇ ਤੋਂ ਸ਼ੁਰੂਆਤ ਹੁੰਦੀ ਹੈ, ਅਖੀਰ ਨੂੰ ਕੌੜਾ ਹੋਏ ਪੱਤ ਸੱਟਿਆ ਪਿਆਰੇ।
ਉਹ ਜਿਹੜਾ ਦੁਨਿਆਵੀ ਪਦਾਰਥਾਂ ਦਾ ਮੋਹ ਹੈ, ਇੱਕ ਦੁਖਦਾਈ ਰੋਗ ਹੋ ਕੇ ਸਰੀਰ ਦੇ ਵਿੱਚ ਪੱਕਾ ਹੀ ਟਿਕ ਜਾਂਦਾ ਹੈ ਤੇ ਚਿੰਤਾ ਤੇ ਗਮ ਪੈਦਾ ਕਰਦਾ ਹੈ। ਕਿਉਂਕਿ ਇਹ ਆਦਤ, ਇਹ ਮੋਹ ਐਸਾ ਹੁੰਦਾ ਹੈ, ਇੱਕ ਵਾਰ ਜਦ ਲੱਗ ਜਾਏ ਫਿਰ ਉਹਦਾ ਕੋਈ ਅੰਤ ਨਹੀਂ। ਅੱਜ ਤੁਸੀਂ ਇੱਕ ਛੋਟੀ ਜਿਹੀ ਚੀਜ਼ ਲੈ ਕੇ ਖੁਸ਼ੀ ਮਹਿਸੂਸ ਕਰਦੇ ਹੋ, ਫਿਰ ਕੱਲ੍ਹ ਨੂੰ ਦਿਲ ਕਰਦਾ ਕਿ ਹੁਣ ਉਹਦੇ ਤੋਂ ਵੱਡੀ ਚੀਜ਼ ਮਿਲੇ, ਤੇ ਇਸ ਸਿਲਸਿਲੇ ਦਾ ਅੰਤ ਹੀ ਕੋਈ ਨਹੀਂ, ਕਿਉਂਕਿ ਵੱਡੀ ਤੋਂ ਵੱਡੀ, ਵਧੀਆ ਤੋਂ ਵਧੀਆ ਚੀਜ਼ ਤੁਹਾਨੂੰ ਦਿਖਦੀ ਰਹੇਗੀ, ਤੁਹਾਡਾ ਲੈਣ ਨੂੰ ਦਿਲ ਕਰਦਾ ਰਹੇਗਾ ਤੇ ਹਰ ਚੀਜ਼ ਤੁਸੀਂ ਲੈ ਨਹੀਂ ਪਾਓਗੇ। ਜਦ ਤੱਕ ਤੇ ਲੈ ਪਾਏ ਤਦ ਤੱਕ ਖੁਸ਼ ਹੋ। ਜਿੱਥੇ ਹੀ ਐਸੇ ਪੜਾਅ ਤੇ ਪਹੁੰਚੇ, ਕੋਈ ਐਸੀ ਚੀਜ਼ ਲੈਣ ਨੂੰ ਜੀ ਕੀਤਾ ਜਿਹਦੇ ਤੱਕ ਪਹੁੰਚ ਨਾ ਹੋਈ, ਫਿਰ ਦੁਖੀ ਹੋਵੋਗੇ, ਅੱਡੀਆਂ ਚੁੱਕ ਕੇ ਫਾਹਾ ਲਓਗੇ, ਕਰਜ਼ਾ ਚੱਕ ਕੇ ਉਸ ਚੀਜ਼ ਨੂੰ ਲੈ ਲਵੋਗੇ, ਫਿਰ ਉਸ ਕਰਜ਼ੇ ਨੂੰ ਮੋੜਨ ਦੀ ਚਿੰਤਾ ਦੇ ਵਿੱਚ ਡੁੱਬ ਜਾਓਗੇ। ਇੰਨਾ ਭੈੜਾ ਤੇ ਖਤਰਨਾਕ ਹੈ ਦੁਨਿਆਵੀ ਪਦਾਰਥਾਂ ਦੇ ਮੋਹ ਦਾ ਇਹ ਰੋਗ। ਪਰ ਬੰਦੇ ਦਾ ਵੀ ਇਹਦੇ ਤੇ ਕੋਈ ਵੱਸ ਨਹੀਂ ਚੱਲਦਾ। ਜੇ ਅੱਜ ਮਨੁੱਖ ਦੁਨਿਆਵੀ ਪਦਾਰਥਾਂ ਦੇ ਮੋਹ 'ਚ ਫਸਿਆ, ਇਹਦੇ 'ਚ ਮਨੁੱਖ ਦਾ ਕਸੂਰ ਨਹੀਂ, ਪਰਮਾਤਮਾ ਦਾ ਫੈਸਲਾ ਹੈ ਇਹ। ਭੋਗ ਪੁੰਚਾਏ ਭੁਲਾਇਨ ਪਿਆਰੇ, ਉਤਰੈ ਨਹੀਂ ਵਿਜੋਗ। ਜੋ ਗੁਰ ਮੇਲ ਉਧਾਰਿਆ ਪਿਆਰੇ, ਤਿਨ ਧੁਰੇ ਪਿਆ ਸੰਜੋਗ। ਦੁਨੀਆ ਦੇ ਪਦਾਰਥ ਖਵਾ ਖਵਾ ਕੇ ਉਸ ਪਰਮਾਤਮਾ ਨੇ ਆਪ ਹੀ ਜੀਵ ਨੂੰ ਕੁਰਾਹੇ ਪਾ ਰੱਖਿਆ ਹੈ। ਪਰਮਾਤਮਾ ਨਾਲੋਂ ਜੀਵ ਦਾ ਵਿਛੋੜਾ ਮੁੱਕਣ 'ਚ ਨਹੀਂ ਆਉਂਦਾ। ਜਿਨ੍ਹਾਂ ਜੀਵਾਂ ਨੂੰ ਗੁਰੂ ਦੇ ਨਾਲ ਮਿਲਾ ਕੇ ਪ੍ਰਭੂ ਨੇ ਪਦਾਰਥਾਂ ਦੇ ਭੋਗਾਂ ਤੋਂ ਬਚਾ ਲਿਆ, ਧੁਰੋਂ ਲਿਖੇ ਅਨੁਸਾਰ ਉਹਨਾਂ ਦਾ ਪਰਮਾਤਮਾ ਦੇ ਨਾਲ ਮਿਲਾਪ ਹੋ ਗਿਆ। ਵੱਡੇ ਭਾਗਾਂ ਵਾਲੇ ਹੋ ਤੁਸੀਂ ਅਸੀਂ, ਜਿਨ੍ਹਾਂ ਨੂੰ ਉਸ ਪਰਮਾਤਮਾ ਨੇ ਗੁਰੂ ਦੇ ਲੜ ਲਾ ਕੇ ਦੁਨਿਆਵੀ ਪਦਾਰਥਾਂ ਦੇ ਮੋਹ ਤੋਂ ਛੁਟਕਾਰਾ ਦਿਵਾਇਆ ਹੈ। ਮਾਇਆ ਲਾਲਚ ਅਟਿਆ ਪਿਆਰੇ, ਚਿਤ ਨਾ ਆਵੈ ਮੂਲ। ਜਿਨ ਤੂੰ ਵਿਸਰੈ ਪਾਰ ਬ੍ਰਹਮ ਸੁਆਮੀ, ਸੇ ਤਨ ਹੋਏ ਧੂੜ। ਹੇ ਪਿਆਰੇ ਪ੍ਰਭੂ, ਜਿਹੜੇ ਮਨੁੱਖ ਸਦਾ ਮਾਇਆ ਦੇ ਲਾਲਚ ਦੇ ਵਿੱਚ ਫਸੇ ਰਹਿੰਦੇ ਨੇ, ਉਹਨਾਂ ਦੇ ਚਿੱਤ ਵਿੱਚ ਤੂੰ ਉੱਕਾ ਹੀ ਨਹੀਂ ਵਸਦਾ। ਆਪਾਂ ਹਮੇਸ਼ਾ ਇਹ ਗੱਲ ਕਹਿੰਦੇ ਹਾਂ ਕਿ ਜਿਹਦੇ ਚਿੱਤ ਵਿੱਚ ਪਰਮਾਤਮਾ ਵਸ ਗਿਆ, ਪਰਮਾਤਮਾ ਦਾ ਪ੍ਰੇਮ ਵਸ ਗਿਆ, ਜਿਹਦੀ ਲਿਵ ਪਰਮਾਤਮਾ ਦੇ ਨਾਮ ਦੇ ਵਿੱਚ ਲੱਗ ਗਈ, ਉਹਦੀ ਲਿਵ ਮਾਇਕ ਪਦਾਰਥਾਂ ਵੱਲੋਂ ਟੁੱਟ ਜਾਂਦੀ ਹੈ। ਦੋਹਾਂ ਦੇ ਵਿੱਚੋਂ ਇੱਕ ਹੀ ਸਾਡੇ ਤੇ ਭਾਰੂ ਹੋ ਸਕਦਾ, ਜਾਂ ਤੇ ਪ੍ਰਭੂ ਦਾ ਪਿਆਰ ਤੇ ਜਾਂ ਮਾਇਕ ਮੋਹ। ਸੋ ਜਿਨ੍ਹਾਂ ਦੇ ਮਨਾਂ 'ਚ ਮਾਇਆ ਦਾ ਲਾਲਚ ਵਸਿਆ ਹੋਇਆ ਹੈ, ਉਹਨਾਂ ਦੇ ਚਿੱਤ 'ਚ ਪਰਮਾਤਮਾ ਉੱਕਾ ਹੀ ਨਹੀਂ ਵਸਦਾ। ਮਾਇਆ ਲਾਲਚ ਅਟਿਆ ਪਿਆਰੇ, ਚਿੱਤ ਨਾ ਆਵੈ ਮੂਲ। ਜਿਨ ਤੂੰ ਵਿਸਰੈ ਪਾਰ ਬ੍ਰਹਮ ਸੁਆਮੀ, ਸੇ ਤਨ ਹੋਏ ਧੂੜ।
ਹੇ ਮਾਲਕ ਪ੍ਰਭੂ, ਜਿਨ੍ਹਾਂ ਨੂੰ ਤੇਰੀ ਯਾਦ ਭੁੱਲ ਜਾਂਦੀ ਹੈ, ਉਹ ਸਰੀਰ ਆਤਮਿਕ ਜੀਵਨ ਦੀ ਪੂੰਜੀ ਬਣਾਉਣ ਤੋਂ ਬਿਨਾਂ ਹੀ ਮਿੱਟੀ ਹੋ ਜਾਂਦੇ ਨੇ। ਬਿਲ ਲਾਟ ਕਰਹਿ ਬਹੁ ਤੇਰਿਆਂ ਪਿਆਰੇ, ਉਤਰੈ ਨਾਹੀ ਸੂਲ। ਜੋ ਗੁਰ ਮੇਲ ਸਵਾਰਿਆ ਪਿਆਰੇ, ਤਿਨ ਕਾ ਰਹਿਆ ਮੂਲ। ਮਾਇਆ ਦੇ ਮੋਹ ਕਾਰਨ ਦੁਖੀ ਹੋ ਕੇ ਉਹ ਬਥੇਰੇ ਵਿਲਕਦੇ ਨੇ, ਪਰ ਉਹਨਾਂ ਦੇ ਅੰਦਰ ਦਾ ਦੁੱਖ ਦੂਰ ਨਹੀਂ ਹੁੰਦਾ। ਹੇ ਭਾਈ, ਗੁਰੂ ਦੇ ਨਾਲ ਮਿਲਾ ਕੇ ਜਿਨ੍ਹਾਂ ਦਾ ਜੀਵਨ ਪਰਮਾਤਮਾ ਸੋਹਣਾ ਬਣਾ ਦਿੰਦਾ ਹੈ, ਉਹਨਾਂ ਦਾ ਆਤਮਿਕ ਜੀਵਨ ਦਾ ਸਰਮਾਇਆ ਬਚਿਆ ਰਹਿੰਦਾ ਹੈ। ਸਾਕਤ ਸੰਗ ਨਾ ਕੀਜਈ ਪਿਆਰੇ, ਸੇ ਕਾ ਪਾਰ ਵਸਾਏ। ਜਿਸ ਮਿਲਿਆ ਹਰ ਵਿਸਰੈ ਪਿਆਰੇ, ਸੋ ਮੂੰਹ ਕਾਲੈ ਉਠ ਜਾਏ। ਜੇ ਕਾ ਪਾਰ ਵਸਾਏ ਤੋਂ ਭਾਵ ਕਿ ਜਿੱਥੋਂ ਤੱਕ ਵਸ ਲੱਗੇ, ਜਿੰਨਾ ਹੋ ਸਕੇ, ਸਾਕਤ ਸੰਗ ਨਾ ਕੀਜਈ ਪਿਆਰੇ। ਸਾਕਤ ਉਹ ਹੁੰਦਾ ਜਿਹੜਾ ਪ੍ਰਮਾਤਮਾ ਦੇ ਨਾਲੋਂ ਟੁੱਟਿਆ ਹੋਇਆ, ਜਿਹੜਾ ਪ੍ਰਭੂ ਦੇ ਵਿੱਚ ਵਿਸ਼ਵਾਸ ਨਹੀਂ ਕਰਦਾ, ਜਿਹਦੇ ਭਾਅ ਦਾ ਰੱਬ ਵਸਦਾ ਹੀ ਨਹੀਂ, ਰੱਬ ਹੁੰਦਾ ਹੀ ਨਹੀਂ, ਜਿਹੜਾ ਪੂਰੀ ਤਰ੍ਹਾਂ ਦੇ ਨਾਲ ਮਾਇਕ ਮੋਹ ਦੇ ਵਿੱਚ ਰੁੱਝਿਆ ਹੋਇਆ, ਜਿਸ ਨੂੰ ਹਰ ਵਕਤ ਮਾਇਕ ਫੁਰਨੇ ਹੀ ਫੁਰਦੇ ਨੇ, ਉਹ ਸਾਕਤ ਹੁੰਦਾ। ਤੇ ਗੁਰੂ ਸਾਹਿਬ ਸਾਨੂੰ ਹਦਾਇਤ ਕਰਦੇ ਨੇ ਕਿ ਸਾਕਤ ਸੰਗ ਨਾ ਕੀਜਈ ਪਿਆਰੇ, ਜੇ ਕਾ ਪਾਰ ਵਸਾਏ। ਜਿੱਥੋਂ ਤੱਕ ਹੋ ਸਕੇ, ਜਿੰਨੀ ਵੀ ਸਾਡੀ ਵਾਹ ਲੱਗੇ, ਸਾਕਤ ਦਾ ਸੰਗ ਨਹੀਂ ਕਰਨਾ ਚਾਹੀਦਾ। ਇੱਥੋਂ ਇਹ ਨਾ ਸਮਝ ਲਈਏ ਕਿ ਇਹਨਾਂ ਸਾਕਤਾਂ ਨੂੰ ਅਸੀਂ ਨਫ਼ਰਤ ਹੀ ਕਰਨ ਲੱਗ ਜਾਈਏ, ਨਹੀਂ, ਉਹਦਾ ਸੰਗ ਨਹੀਂ ਕਰਨਾ। ਸੰਗ ਨਾ ਕਰਨ ਦਾ ਇੱਕ ਕਾਰਨ ਹੈ ਕਿ ਜਿਸ ਮਿਲਿਆ ਹਰ ਵਿਸਰੈ ਪਿਆਰੇ, ਸੋ ਮੂੰਹ ਕਾਲੈ ਉੱਠ ਜਾਏ, ਕਿਉਂਕਿ ਐਸੇ ਮਨੁੱਖ ਨੂੰ ਮਿਲਿਆ ਪਰਮਾਤਮਾ ਵਿਸਰ ਜਾਂਦਾ ਹੈ। ਜਿਹੜਾ ਸਾਕਤ ਦਾ ਸੰਗ ਕਰਦਾ, ਉਹ ਵੀ ਬਦਨਾਮੀ ਖੱਟ ਕੇ ਦੁਨੀਆ ਤੋਂ ਚਲਾ ਜਾਂਦਾ ਹੈ। ਸਾਡੀ ਸੰਗਤ ਸਾਡੀ ਮਾਨਸਿਕ ਅਵਸਥਾ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕਰਦੀ ਹੈ। ਜੇ ਅਸੀਂ ਐਸੇ ਲੋਕਾਂ ਦੇ ਵਿੱਚ ਘਿਰੇ ਹੋਏ ਹਾਂ, ਐਸੇ ਲੋਕਾਂ ਦੇ ਨਾਲ ਸਾਡਾ ਸੰਗ ਹੈ ਜੋ ਹਰ ਵਕਤ ਪਰਮਾਤਮਾ ਦੀ ਗੱਲ ਕਰਦੇ ਨੇ, ਪਰਮਾਤਮਾ ਦੇ ਡਰ ਅਦਬ ਦੇ ਵਿੱਚ ਰਹਿੰਦੇ ਨੇ, ਉਹਦੀ ਰਜ਼ਾ 'ਚ ਰਾਜ਼ੀ ਰਹਿੰਦੇ ਨੇ, ਤਾਂ ਅਸੀਂ ਵੀ ਉਹਨਾਂ ਦਾ ਉਹ ਰਵੱਈਆ ਕਿਤੇ ਨਾ ਕਿਤੇ ਇਖਤਿਆਰ ਕਰਾਂਗੇ। ਸਾਡੀ ਮਾਨਸਿਕ ਅਵਸਥਾ ਵੀ ਉੱਦਾਂ ਦੀ ਹੋ ਜਾਏਗੀ। ਉੱਥੇ ਹੀ ਜੇਕਰ ਅਸੀਂ ਸਾਕਤ ਦਾ ਸੰਗ ਕਰੀਏ, ਜੇ ਸਾਡਾ ਸਰਕਲ ਐਸਾ ਹੈ, ਜੇ ਅਸੀਂ ਐਸੀ ਸੰਗਤ ਦੇ ਵਿੱਚ ਹਾਂ ਜਿਨ੍ਹਾਂ ਦੇ ਮਨ ਵਿੱਚ ਮਾਇਕ ਫੁਰਨੇ ਹੀ ਫੁਰਦੇ ਨੇ, ਜਿਹੜੇ ਹਰ ਵਕਤ ਐਸੇ ਜੋੜ ਤੋੜ ਲਾਉਣ 'ਚ ਹੀ ਰੁੱਝੇ ਰਹਿੰਦੇ ਆ ਕਿ ਕਿਵੇਂ ਆਹ ਪਦਾਰਥ ਲਿਆ ਜਾਵੇ, ਕਿਵੇਂ ਉਹ ਪਦਾਰਥ ਲਿਆ ਜਾਵੇ, ਆਪਣੀ ਸੰਪਤੀ ਨੂੰ ਕਿਵੇਂ ਵਧਾਇਆ ਜਾਵੇ, ਜੇ ਸਾਡਾ ਸਰਕਲ ਐਸਾ, ਸਾਡੇ ਤੇ ਵੀ ਅਸਰ ਹੋ ਜਾਂਦਾ ਹੈ।
ਉਹਨਾਂ ਨੂੰ ਵੇਖ-ਵੇਖ ਕੇ ਸਾਡਾ ਵੀ ਜੀਅ ਕਰਨ ਲੱਗਦਾ ਕਿ ਯਾਰ ਇਹ ਇੰਨਾ ਕੁਝ ਕਰਦੇ ਪਏ ਨੇ ਤੇ ਅਸੀਂ ਕਿਉਂ ਨਹੀਂ ਕਰਦੇ। ਮਨ ਦੇ ਵਿੱਚ ਇੱਕ ਦੁਚਿੱਤੀ ਪੈਦਾ ਹੋਣ ਲੱਗ ਜਾਂਦੀ ਹੈ ਕਿ ਅਸੀਂ ਇਹਨਾਂ ਦੇ ਵਾਂਗ ਸੋਹਣੇ ਤੋਂ ਸੋਹਣੇ ਕੱਪੜੇ ਕਿਉਂ ਨਹੀਂ ਪਾ ਰਹੇ, ਅਸੀਂ ਇਹਨਾਂ ਵਾਂਗੂ ਨਵੀਂ ਤੋਂ ਨਵੀਂ ਟੈਕਨੋਲੋਜੀ ਕਿਉਂ ਨਹੀਂ ਖਰੀਦ ਰਹੇ, ਅਸੀਂ ਇਹਨਾਂ ਵਾਂਗ ਸੋਹਣੀਆਂ ਤੋਂ ਸੋਹਣੀਆਂ ਕਾਰਾਂ, ਵੱਡੇ ਤੋਂ ਵੱਡੇ ਘਰ ਕਿਉਂ ਨਹੀਂ ਲੈ ਰਹੇ। ਦੁਚਿੱਤੀ ਪੈਦਾ ਹੋਣ ਲੱਗਦੀ ਹੈ। ਪਰ ਜਿਹੜਾ ਗੁਰਮੁਖ ਹੈ, ਉਹਦੇ ਮਨ ਵਿੱਚ ਜਦੋਂ ਵੀ ਇਹ ਦੁਚਿੱਤੀ ਪੈਦਾ ਹੋਏਗੀ, ਨਾਲ ਦੀ ਨਾਲ ਹੀ ਇੱਕ ਖਿਆਲ ਵੀ ਪੈਦਾ ਹੋਏਗਾ ਕਿ ਜੇ ਇਹਨਾਂ ਚੀਜ਼ਾਂ ਤੋਂ ਬਿਨਾਂ ਹੀ ਖੁਸ਼ ਰਿਹਾ ਜਾ ਸਕਦਾ ਹੈ, ਜੇ ਮੈਂ ਇਹਨਾਂ ਚੀਜ਼ਾਂ ਤੋਂ ਬਿਨਾਂ ਹੀ ਆਨੰਦ ਦੇ ਵਿੱਚ ਹਾਂ, ਤਾਂ ਇਹਦੇ 'ਚ ਕੀ ਬੁਰਾਈ ਹੈ। ਇਹ ਤੇ ਬਲਕਿ ਇਹਨਾਂ ਨਾਲੋਂ ਕਿਤੇ ਜ਼ਿਆਦਾ ਬਿਹਤਰ ਗੱਲ ਹੋਈ ਕਿ ਮੈਨੂੰ ਖੁਸ਼ ਰਹਿਣ ਦੇ ਲਈ, ਆਨੰਦਿਤ ਰਹਿਣ ਦੇ ਲਈ ਕੋਈ ਸੋਹਣੇ ਕੱਪੜੇ, ਵੱਡੀਆਂ ਕਾਰਾਂ, ਵੱਡੇ ਘਰ ਚਾਹੀਦੇ ਹੀ ਨਹੀਂ। ਮੇਰੇ ਕੋਲੇ ਜੋ ਹੈ, ਜਿੰਨਾ ਕੁ ਹੈ, ਮੈਂ ਤਾਂ ਉਹਦੇ 'ਚ ਪੂਰੀ ਤਰ੍ਹਾਂ ਨਾਲ ਖੁਸ਼ ਹਾਂ। ਇਹ ਖਿਆਲ ਉਹਦੇ ਮਨ 'ਚ ਹੀ ਆਏਗਾ ਜਿਹੜਾ ਗੁਰੂ ਦੇ ਲੜ ਲੱਗਿਆ ਹੋਏਗਾ। ਆਮ ਤੌਰ 'ਤੇ ਬੰਦਾ ਆਪਣੇ ਆਸ-ਪਾਸ ਦੇ ਲੋਕਾਂ ਨੂੰ ਮਾਇਕ ਮੋਹ ਦੇ ਵਿੱਚ ਵਿਚਰਦੇ ਦੇਖ ਕੇ ਉੱਧਰ ਨੂੰ ਖਿੱਚਿਆ ਜਾਏਗਾ। ਸੋ ਬਿਹਤਰ ਹੈ ਅਸੀਂ ਐਸੇ ਸਾਕਤ ਦਾ ਸੰਗ ਨਾ ਹੀ ਕਰੀਏ, ਕਿਤੇ ਉਹਦਾ ਪਾਹ ਸਾਨੂੰ ਲੱਗ ਨਾ ਜਾਵੇ। ਮਨਮੁਖ ਢੋਈ ਨਾ ਮਿਲੈ ਪਿਆਰੇ, ਦਰਗਾਹ ਮਿਲੈ ਸਜਾਏ। ਜੋ ਗੁਰ ਮੇਲ ਸਵਾਰਿਆ ਪਿਆਰੇ, ਤਿੰਨਾ ਪੂਰੀ ਪਾਏ। ਹੇ ਭਾਈ, ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਨੂੰ ਪਰਮਾਤਮਾ ਦੀ ਦਰਗਾਹ 'ਚ ਥਾਂ ਨਹੀਂ ਮਿਲਦੀ, ਸਗਮਾਂ ਉਹਨੂੰ ਉੱਥੇ ਸਜ਼ਾ ਮਿਲਦੀ ਹੈ। ਗੁਰੂ ਦੇ ਨਾਲ ਮਿਲਾ ਕੇ ਜਿਨ੍ਹਾਂ ਮਨੁੱਖਾਂ ਦਾ ਜੀਵਨ ਪਰਮਾਤਮਾ ਨੇ ਸੋਹਣਾ ਬਣਾ ਦਿੱਤਾ, ਉਹਨਾਂ ਨੂੰ ਸਫਲਤਾ ਪ੍ਰਾਪਤ ਹੁੰਦੀ ਹੈ। ਤੇ ਇੱਥੇ ਗੁਰੂ ਸਾਹਿਬ ਦੁਨਿਆਵੀ ਸਫਲਤਾ ਦੀ ਗੱਲ ਨਹੀਂ ਕਰ ਰਹੇ। ਗੁਰਮੁਖਾਂ ਦਾ ਸਫਲ ਹੋਣਾ ਮਨਮੁਖਾਂ ਦੇ ਸਫਲ ਹੋਣ ਨਾਲੋਂ ਵੱਖਰਾ ਹੁੰਦਾ ਹੈ। ਗੁਰਮੁਖ ਉਸ ਵਕਤ ਆਪਣੇ ਆਪ ਨੂੰ ਸਫਲ ਕਹਿ ਸਕਦਾ ਹੈ ਜਦੋਂ ਬਿਨਾਂ ਕਿਸੇ ਵੀ ਦੁਨਿਆਵੀ ਪਦਾਰਥਾਂ ਦੇ ਉਹ ਆਨੰਦਿਤ ਹੋਵੇ। ਸੰਜਮ ਸਹਿਸ ਸਿਆਣਪਾਂ ਪਿਆਰੇ, ਇਕ ਨਾ ਚੱਲੀ ਨਾਲ। ਜੋ ਬੇਮੁਖ ਗੋਬਿੰਦ ਤੇ ਪਿਆਰੇ, ਤਿਨ ਕੁਲ ਲਾਗੈ ਗਾਲ। ਹੇ ਭਾਈ, ਵਰਤ ਨੇਮ ਆਦਿਕ ਹਜ਼ਾਰਾਂ ਸੰਜਮ ਤੇ ਹਜ਼ਾਰਾਂ ਸਿਆਣਪਾਂ ਜੇ ਮਨੁੱਖ ਕਰਦਾ ਰਹੇ, ਇਹਨਾਂ ਚੋਂ ਇੱਕ ਵੀ ਪਰਲੋਕ ਦੇ ਵਿੱਚ ਮਦਦ ਨਹੀਂ ਕਰਦੀ। ਜਿਹੜੇ ਮਨੁੱਖ ਪਰਮਾਤਮਾ ਵੱਲੋਂ ਆਪਣਾ ਮੂੰਹ ਭਵਾਈ ਰੱਖਦੇ ਨੇ, ਉਹਨਾਂ ਦੇ ਤਾਂ ਖਾਨਦਾਨ ਵਿੱਚ ਵੀ ਕਲੰਕ ਦਾ ਟਿੱਕਾ ਲੱਗ ਜਾਂਦਾ ਹੈ। ਹੁੰਦੀ ਵਸਤ ਨਾ ਜਾਤੀਆਂ ਪਿਆਰੇ, ਕੂੜ ਨਾ ਚੱਲੀ ਨਾਲ। ਸਤਿਗੁਰ ਜਿਨਾ ਮਿਲਾਇਓਨ ਪਿਆਰੇ, ਸਾਚਾ ਨਾਮ ਸਮਾਲ। ਸਾਕਤ ਮਨੁੱਖ ਹਿਰਦੇ ਵਿੱਚ ਵਸਦੇ ਕੀਮਤੀ ਹਰ ਨਾਮ ਪਦਾਰਥ ਦੇ ਨਾਲ ਸਾਂਝ ਨਹੀਂ ਪਾਉਂਦਾ, ਦੁਨੀਆ ਦੇ ਨਾਸਵੰਤ ਪਦਾਰਥਾਂ ਨਾਲ ਹੀ ਮੋਹ ਪਾਈ ਰੱਖਦਾ ਹੈ, ਪਰ ਕੋਈ ਵੀ ਨਾਸਵੰਤ ਪਦਾਰਥ ਜਿਹੜਾ ਉਹ ਪਰਲੋਕ ਦੇ ਵਿੱਚ ਨਾਲ ਨਹੀਂ ਜਾਂਦਾ। ਹੇ ਭਾਈ, ਜਿਨ੍ਹਾਂ ਮਨੁੱਖਾਂ ਨੂੰ ਉਸ ਪਰਮਾਤਮਾ ਨੇ ਗੁਰੂ ਮਿਲਾ ਦਿੱਤਾ, ਉਹ ਮਨੁੱਖ ਸਦਾ ਕਾਇਮ ਰਹਿਣ ਵਾਲਾ ਹਰਨਾਮ ਆਪਣੇ ਹਿਰਦੇ ਵਿੱਚ ਵਸਾਈ ਰੱਖਦੇ ਨੇ। ਸਤ ਸੰਤੋਖ ਗਿਆਨ ਧਿਆਨ ਪਿਆਰੇ, ਜਿਸਨੋ ਨਦਰ ਕਰੇ। ਅਨਦਿਨ ਕੀਰਤਨ ਗੁਣ ਰਵੈ ਪਿਆਰੇ, ਅੰਮ੍ਰਿਤ ਪੂਰ ਭਰੇ। ਹੇ ਭਾਈ, ਸਤ ਸੰਤੋਖ ਗਿਆਨ ਧਿਆਨ ਪਿਆਰੇ, ਉਸ ਦੇ ਅੰਦਰ ਸੇਵਾ, ਸੰਤੋਖ, ਗਿਆਨ, ਧਿਆਨ ਆਦਿਕ ਗੁਣ ਪੈਦਾ ਹੋ ਜਾਂਦੇ ਨੇ। ਜਿਸ ਨੂੰ ਨਦਰ ਕਰੇ, ਜਿਸ ਮਨੁੱਖ ਉੱਤੇ ਪਰਮਾਤਮਾ ਮਿਹਰ ਦੀ ਨਿਗਾਹ ਕਰਦਾ ਹੈ। ਅਨਦਿਨ ਕੀਰਤਨ ਗੁਣ ਰਵੈ ਪਿਆਰੇ, ਅੰਮ੍ਰਿਤ ਪੂਰ ਭਰੇ। ਉਹ ਮਨੁੱਖ ਹਰ ਵੇਲੇ ਪਰਮਾਤਮਾ ਦੀ ਸਿਫਤ ਸਲਾਹ ਕਰਦਾ ਰਹਿੰਦਾ ਹੈ, ਪਰਮਾਤਮਾ ਦੇ ਗੁਣ ਚੇਤੇ ਕਰਦਾ ਰਹਿੰਦਾ। ਉਹਦਾ ਹਿਰਦਾ ਆਤਮਿਕ ਜੀਵਨ ਦੇਣ ਵਾਲੇ ਨਾਮ ਜਲ ਦੇ ਨਾਲ ਨਕਾ ਨਕ ਭਰਿਆ ਰਹਿੰਦਾ ਹੈ। ਦੁੱਖ ਸਾਗਰ ਤਿਨ ਲੰਘਿਆ ਪਿਆਰੇ, ਭਵ ਜਲ ਪਾਰ ਪਰੇ। ਜਿਸ ਭਾਵੈ ਤਿਸ ਮੇਲ ਲੈ ਪਿਆਰੇ, ਸੇਈ ਸਦਾ ਖਰੇ। ਐਸਾ ਜਿਹੜਾ ਮਨੁੱਖ ਹੈ ਜਿਹਦੇ ਉੱਪਰ ਪ੍ਰਭੂ ਦੀ ਮਿਹਰ ਦੀ ਨਿਗਾਹ ਹੋ ਜਾਵੇ, ਉਹ ਦੁੱਖਾਂ ਦੇ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ, ਸੰਸਾਰ ਸਮੁੰਦਰ ਤੋਂ ਪਾਰ ਪਹੁੰਚ ਜਾਂਦਾ ਹੈ। ਜਿਹੜਾ ਜਿਹੜਾ ਮਨੁੱਖ ਹੇ ਪ੍ਰਭੂ ਤੈਨੂੰ ਚੰਗਾ ਲੱਗਦਾ ਹੈ, ਉਸ ਉਸ ਨੂੰ ਤੂੰ ਆਪਣੇ ਚਰਨਾਂ ਦੇ ਨਾਲ ਮਿਲਾ ਲੈਂਦਾ ਹੈ। ਉਹ ਬੰਦੇ ਸਦਾ ਲਈ ਚੰਗੇ ਜੀਵਨ ਵਾਲੇ ਹੋ ਜਾਂਦੇ ਹਨ। ਸਮਰੱਥ ਪੁਰਖ ਦਿਆਲ ਦਿਓ ਪਿਆਰੇ, ਭਗਤਾਂ ਤਿਸ ਕਾ ਤਾਣ। ਤਿਸ ਸ਼ਰਨਾਈ ਢਹਿ ਪਏ ਪਿਆਰੇ, ਜੇ ਅੰਤਰ ਜਾਮੀ ਜਾਣ। ਹੇ ਭਾਈ, ਪ੍ਰਮਾਤਮਾ ਸਾਰੀਆਂ ਤਾਕਤਾਂ ਦਾ ਮਾਲਕ ਹੈ, ਸਰਬ ਵਿਆਪਕ ਹੈ, ਦਇਆ ਦਾ ਘਰ ਹੈ, ਪ੍ਰਕਾਸ਼ ਰੂਪ ਹੈ। ਭਗਤਾਂ ਨੂੰ ਉਸ ਦਾ ਆਸਰਾ ਰਹਿੰਦਾ ਹੈ। ਭਗਤਾਂ ਤਿਸ ਕਾ ਤਾਣ। ਭਗਤ ਉਸ ਪ੍ਰਮਾਤਮਾ ਦੀ ਸ਼ਰਨ ਪਏ ਰਹਿੰਦੇ ਨੇ ਜਿਹੜਾ ਸਭ ਦੇ ਦਿਲ ਦੀ ਜਾਣਨ ਵਾਲਾ ਹੈ ਤੇ ਸਿਆਣਾ ਹੈ। ਹਲਤ ਪਲਤ ਸਵਾਰਿਆ ਪਿਆਰੇ, ਮਸਤਕ ਸਚ ਨੀਸ਼ਾਨ। ਸੋ ਪ੍ਰਭ ਕਦੇ ਨਾ ਵਿਸਰੈ ਪਿਆਰੇ, ਨਾਨਕ ਸਦ ਕੁਰਬਾਨ। ਹੇ ਭਾਈ, ਜਿਸ ਮਨੁੱਖ ਦੇ ਮੱਥੇ ਉੱਤੇ ਸਦਾ ਕਾਇਮ ਰਹਿਣ ਵਾਲੀ ਮੋਹਰ ਲਾ ਦਿੰਦਾ ਹੈ ਉਹ ਪ੍ਰਮਾਤਮਾ, ਉਹਦਾ ਲੋਕ ਪਰਲੋਕ ਸੰਵਰ ਜਾਂਦਾ ਹੈ। ਉਹਨੂੰ ਦੁੱਖ ਤੇ ਸੁੱਖ ਦੀਆਂ ਘੜੀਆਂ ਦੇ ਵਿੱਚ ਸਥਿਰਤਾ ਹਾਸਲ ਹੋ ਜਾਂਦੀ ਹੈ। ਹੇ ਨਾਨਕ ਆਖੋ, ਹੇ ਭਾਈ, ਮੇਰੀ ਤਾਂ ਸਦਾ ਇਹੀ ਤਾਂਘ ਹੈ ਕਿ ਉਹ ਪ੍ਰਮਾਤਮਾ ਮੈਨੂੰ ਕਦੇ ਵੀ ਨਾ ਭੁੱਲੇ ਤੇ ਮੈਂ ਸਦਾ ਉਹਦੇ ਤੋਂ ਸਦਕੇ ਜਾਂਦਾ ਹਾਂ।
ਸੋਰਠ ਮਹਿਲਾ ਪੰਜਵਾਂ ਘਰ ਦੂਜਾ ਅਸ਼ਟਪਦੀਆਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭੁਅੰਗਮ ਸਾਧੇ। ਪੰਚ ਜਨਾ ਸਿਉ ਸੰਗ ਨਾ ਛੁਟਕਿਓ, ਅਧਿਕ ਅਹੰਬੁਦ ਬਾਧੇ। ਮੁਕਤੀ ਪ੍ਰਾਪਤ ਕਰਨ ਦੇ ਲਈ, ਪ੍ਰਮਾਤਮਾ ਨੂੰ ਖੁਸ਼ ਕਰਨ ਦੇ ਲਈ, ਪ੍ਰਮਾਤਮਾ ਨੂੰ ਪਾ ਲੈਣ ਦੇ ਲਈ ਕਈ ਮਨੁੱਖ ਵੇਦ ਆਦਿਕ ਧਰਮ ਪੁਸਤਕਾਂ ਨੂੰ ਪੜ੍ਹਦੇ ਨੇ ਤੇ ਵਿਚਾਰਦੇ ਨੇ। ਕਈ ਮਨੁੱਖ ਨਿਵਲੀ ਕਰਮ ਕਰਦੇ ਨੇ। ਨਿਵਲੀ ਕਰਮ ਯੋਗ ਦਾ ਉਹ ਆਸਣ ਹੈ ਜਿਸ ਦੇ ਵਿੱਚ ਕਿ ਪੇਟ ਨੂੰ ਅੰਦਰ ਵੱਲ ਨੂੰ ਖਿੱਚ ਕੇ ਤੇ ਗੋਲ-ਗੋਲ ਘੁਮਾਇਆ ਜਾਂਦਾ ਹੈ। ਭੁਅੰਗਮ ਭੁਝੰਗ ਆਸਣ ਨੂੰ ਕਿਹਾ ਗਿਆ ਹੈ, ਜੋ ਰੀੜ੍ਹ ਦੀ ਹੱਡੀ ਦੀ ਇੱਕ ਸਟ੍ਰੈਚ ਹੈ। ਮਹੱਤਵਪੂਰਨ ਗੱਲ ਇਹ ਹੈ ਕਿ ਪੰਚ ਜਨਾਂ ਸਿਉ ਸੰਗ ਨਾ ਛੁਟਕਿਓ ਅਧਿਕ ਅਹੰਬੁੱਧ ਬਾਧੇ, ਕਿ ਅਜਿਹਾ ਕਰਨ ਦੇ ਨਾਲ ਜੋ ਪੰਚ ਜਨ ਹਨ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਉਹਨਾਂ ਦਾ ਸਾਥ ਨਹੀਂ ਛੁੱਟਦਾ। ਮਨੁੱਖ ਦੇ ਮਨ ਵਿੱਚੋਂ ਇਹਨਾਂ ਵਿਕਾਰਾਂ ਦਾ ਖਾਤਮਾ ਨਹੀਂ ਹੋ ਜਾਂਦਾ ਧਾਰਮਿਕ ਪੁਸਤਕਾਂ ਪੜ੍ਹਨ ਦੇ ਨਾਲ ਜਾਂ ਯੋਗ ਆਸਨ ਕਰਨ ਦੇ ਨਾਲ। ਹਾਂ, ਉਹਦੇ ਹੰਕਾਰ ਦੇ ਵਿੱਚ ਜ਼ਰੂਰ ਵਾਧਾ ਹੋ ਜਾਂਦਾ ਹੈ। ਜਿਹਨੇ ਵੇਦ ਪੜ੍ਹ ਲਏ, ਉਹਨੂੰ ਇਸ ਗੱਲ ਦਾ ਹੰਕਾਰ ਹੋ ਜਾਂਦਾ ਕਿ ਹੁਣ ਤੇ ਮੈਂ ਵੇਦ ਪੜ੍ਹ ਲਏ ਨੇ, ਮੈਂ ਤੇ ਬਹੁਤ ਵੱਡਾ ਗਿਆਨੀ ਹੋ ਗਿਆ ਹਾਂ। ਜੋ ਯੋਗ ਕਰਦਾ ਹੈ, ਉਹ ਇਸੇ ਗੱਲ ਦਾ ਹੰਕਾਰ ਪਾਲ ਲੈਂਦਾ ਕਿਤੇ ਨਾ ਕਿਤੇ ਆਪਣੇ ਮਨ ਵਿੱਚ ਕਿ ਮੈਂ ਤੇ ਬੜਾ ਤੰਦਰੁਸਤ ਹਾਂ, ਮੈਂ ਤੇ ਯੋਗ ਕਰਦਾ ਹਾਂ। ਪਰ ਇਹਨਾਂ ਸਾਧਨਾਂ ਦੇ ਨਾਲ ਪ੍ਰਭੂ ਦੀ ਪ੍ਰਾਪਤੀ ਨਹੀਂ ਹੁੰਦੀ। ਪਿਆਰੇ ਇਨ ਬਿਧ ਮਿਲਨ ਨਾ ਜਾਈ, ਮੈਂ ਕੀਏ ਕਰਮ ਅਨੇਕਾਂ। ਹਾਰ ਪਰਿਓ ਸੁਆਮੀ ਕਹਿ ਦੁਆਰੈ, ਦੀਜੈ ਬੁੱਧ ਬਿਬੇਕਾ ਰਹਾਉ। ਇਹਨਾਂ ਵਿਧੀਆਂ ਦੇ ਨਾਲ ਪ੍ਰਭੂ ਦੇ ਨਾਲ ਮਿਲਾਪ ਨਹੀਂ ਹੁੰਦਾ। ਪਿਆਰੇ ਇਨ ਬਿਧ ਮਿਲਨ ਨਾ ਜਾਈ, ਮੈਂ ਕੀਏ ਕਰਮ ਅਨੇਕਾਂ। ਗੁਰੂ ਸਾਹਿਬ ਕਹਿੰਦੇ ਮੇਰੇ ਵੇਖਦਿਆਂ ਲੋਕ ਅਨੇਕਾਂ ਹੀ ਮਿਥੇ ਹੋਏ ਧਾਰਮਿਕ ਕਰਮ ਕਰਦੇ ਹਨ। ਹਾਰ ਪਰਿਓ ਸੁਆਮੀ ਕੈ ਦੁਆਰੈ, ਗੁਰੂ ਸਾਹਿਬ ਕਹਿੰਦੇ ਮੈਂ ਤੇ ਇਹਨਾਂ ਕਰਮਾਂ ਦਾ ਆਸਰਾ ਛੱਡ ਕੇ ਮਾਲਕ ਪ੍ਰਭੂ ਦੇ ਦਰ ਤੇ ਆ ਡਿੱਗਾ ਹਾਂ ਤੇ ਅਰਜ਼ੋਈ ਕਰਦਾ ਹਾਂ ਕਿ ਦੀਜੈ ਬੁੱਧ ਵਿਵੇਕਾ, ਕਿ ਮੈਨੂੰ ਭਲਾਈ ਬੁਰਾਈ ਦੀ ਪਰਖ ਕਰ ਸਕਣ ਵਾਲੀ ਅਕਲ ਦੇ। ਮੋਨ ਭਇਓ ਕਿਰਪਾਤੀ ਰਹਿਓ, ਨਗਨ ਫਿਰਿਓ ਬਨ ਮਾਹੀ। ਤਟ ਤੀਰਥ ਸਭ ਧਰਤੀ ਭ੍ਰਮਿਓ, ਦੁਬਿਧਾ ਛੁਟਕੈ ਨਾਹੀ। ਕੋਈ ਮਨੁੱਖ ਚੁੱਪ ਸਾਧੀ ਬੈਠਾ ਹੈ, ਕੋਈ ਕਿਰਪਾਤੀ ਬਣ ਗਿਆ ਹੈ, ਭਾਵ ਕਿ ਭਾਂਡਿਆਂ ਦੇ ਥਾਂ ਆਪਣੇ ਹੱਥਾਂ ਦੀ ਹੀ ਵਰਤੋਂ ਕਰਦਾ ਹੈ ਖਾਣਾ ਖਾਣ ਦੇ ਲਈ।
ਕੋਈ ਜੰਗਲ ਦੇ ਵਿੱਚ ਨੰਗਾ ਤੁਰਿਆ ਫਿਰਦਾ ਹੈ, ਕੋਈ ਮਨੁੱਖ ਸਾਰੇ ਤੀਰਥਾਂ ਦਾ ਰਟਨ ਕਰ ਰਿਹਾ ਹੈ, ਕੋਈ ਸਾਰੀ ਧਰਤੀ ਦਾ ਭ੍ਰਮਣ ਕਰ ਰਿਹਾ ਹੈ, ਪਰ ਇਸ ਤਰ੍ਹਾਂ ਕਰਨ ਦੇ ਨਾਲ ਵੀ ਮਨ ਦੀ ਡਾਮਾਡੋਲ ਹਾਲਤ ਜਿਹੜੀ ਹੈ ਉਹ ਮੁੱਕਦੀ ਨਹੀਂ, ਮਨ ਡੋਲਣੋਂ ਨਹੀਂ ਹਟਦਾ। ਮਨ ਕਾਮਨਾ ਤੀਰਥ ਜਾਏ ਵਸਿਓ, ਸਿਰ ਕਰਵਤ ਧਰਾਏ। ਮਨ ਕੀ ਮੈਲ ਨਾ ਉਤਰੈ ਇਹ ਬਿਧ, ਜੇ ਲਖ ਜਤਨ ਕਰਾਏ। ਕੋਈ ਮਨੁੱਖ ਆਪਣੀ ਮਨੋਕਾਮਨਾ ਅਨੁਸਾਰ ਤੀਰਥਾਂ ਉੱਤੇ ਜਾ ਵਸਿਆ ਹੈ। ਕਈ ਮੁਕਤੀ ਦੇ ਚਾਹਵਾਨ ਐਸੇ ਨੇ ਜਿਹੜੇ ਆਪਣੇ ਸਿਰ ਉੱਤੇ ਸ਼ਿਵਜੀ ਵਾਲਾ ਆਰਾ ਰਖਾਂਦੇ ਹਨ ਤੇ ਆਪਣੇ ਆਪ ਨੂੰ ਚਿਰਾ ਲੈਂਦੇ ਹਨ। ਇਹਨਾਂ ਪੰਕਤੀਆਂ ਦੇ ਵਿੱਚ ਬਨਾਰਸ ਦੇ ਸ਼ਿਵ ਮੰਦਰ ਵਿੱਚ ਮੌਜੂਦ ਆਰੇ ਦਾ ਜ਼ਿਕਰ ਹੈ। ਅੱਜ ਦੇ ਸਮੇਂ ਉਹ ਆਰਾ ਮੌਜੂਦ ਹੈ ਜਾਂ ਨਹੀਂ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਮਿਲ ਸਕੀ, ਪਰ ਕਦੇ ਕਿਸੇ ਨੇ ਐਸੇ ਆਰੇ ਦੇ ਨਾਲ ਆਪਣੇ ਆਪ ਨੂੰ ਅਜੋਕੇ ਸਮਿਆਂ ਦੇ ਵਿੱਚ ਚਿਰਾਇਆ ਹੋਵੇ, ਇਹ ਕਦੇ ਨਹੀਂ ਸੁਣਿਆ। ਉਮੀਦ ਕੀਤੀ ਜਾ ਸਕਦੀ ਹੈ ਕਿ ਅਜੋਕੇ ਸਮਿਆਂ ਦੇ ਵਿੱਚ ਐਸਾ ਤੇ ਕਿਸੇ ਮਨੁੱਖ ਨੂੰ ਕਰਨ ਨਹੀਂ ਦਿੱਤਾ ਜਾਏਗਾ। ਪਰ ਸੋਚਣ ਵਾਲੀ ਗੱਲ ਇਹ ਹੈ ਕਿ ਪਰਮਾਤਮਾ ਦੀ ਪ੍ਰਾਪਤੀ ਲਈ, ਮੁਕਤੀ ਦੀ ਪ੍ਰਾਪਤੀ ਲਈ ਮਨੁੱਖ ਕੈਸੇ ਕੈਸੇ ਯਤਨ ਕਰਦਾ ਹੈ, ਪਰ ਮਨ ਕੀ ਮੈਲ ਨਾ ਉਤਰੈ ਇਹ ਬਿਧ, ਜੇ ਲੱਖ ਯਤਨ ਕਰਾਏ। ਐਸੇ ਲੱਖਾਂ ਹੀ ਯਤਨ ਕਰਨ ਦੇ ਨਾਲ ਵੀ ਮਨ ਤੋਂ ਵਿਕਾਰਾਂ ਦੀ ਮੈਲ ਨਹੀਂ ਲੱਥਦੀ। ਕਨਕ ਕਾਮਨੀ ਹੈਵਰ ਗੈਵਰ, ਬਹੁ ਬਿਧ ਦਾਨ ਦਾਤਾਰਾ। ਅੰਨ ਬਸਤਰ ਭੂਮ ਬਹੁ ਅਰਪੇ, ਨਾ ਮਿਲੀਐ ਹਰ ਦੁਆਰਾ। ਫਿਰ ਦਾਨ ਦੀ ਗੱਲ ਆਉਂਦੀ ਹੈ। ਕੋਈ ਮਨੁੱਖ ਸੋਨਾ, ਇਸਤਰੀ, ਵਧੀਆ ਘੋੜੇ, ਵਧੀਆ ਹਾਥੀ, ਇਹੋ ਜਿਹੇ ਕਈ ਕਿਸਮਾਂ ਦੇ ਦਾਨ ਕਰਦਾ ਹੈ। ਕੋਈ ਮਨੁੱਖ ਅੰਨ ਦਾਨ ਕਰਦਾ ਹੈ, ਕੱਪੜੇ ਦਾਨ ਕਰਦਾ ਹੈ, ਜ਼ਮੀਨ ਦਾਨ ਕਰਦਾ ਹੈ, ਪਰ ਇਸ ਤਰ੍ਹਾਂ ਵੀ ਪ੍ਰਮਾਤਮਾ ਦੇ ਦਰ ਤੇ ਪਹੁੰਚ ਨਹੀਂ ਸਕੀਦਾ। ਪੂਜਾ ਅਰਚਾ ਬੰਦਨ ਡੰਡੌਤ, ਖਟ ਕਰਮਾ ਰਤ ਰਹਤਾ। ਹਉ ਹਉ ਕਰਤ ਬੰਧਨ ਮਹਿ ਪਰਿਆ, ਨਾ ਮਿਲੀਐ ਇਹ ਜੁਗਤਾ। ਕੋਈ ਮਨੁੱਖ ਦੇਵ ਪੂਜਾ ਦੇ ਵਿੱਚ, ਦੇਵਤਿਆਂ ਨੂੰ ਨਮਸਕਾਰ ਡੰਡੌਤ ਕਰਨ ਦੇ ਵਿੱਚ, ਛੇ ਕਰਮਾਂ ਦੇ ਕਰਨ ਵਿੱਚ ਮਸਤ ਰਹਿੰਦਾ ਹੈ। ਇਹ ਛੇ ਕਰਮ ਬ੍ਰਾਹਮਣਾਂ ਵਾਸਤੇ ਜ਼ਰੂਰੀ ਮੰਨੇ ਜਾਂਦੇ ਨੇ। ਇਹਨਾਂ 'ਚ ਆਉਂਦਾ ਹੈ ਵਿੱਦਿਆ ਪੜ੍ਹਨੀ, ਵਿੱਦਿਆ ਪੜ੍ਹਾਉਣੀ, ਜੱਗ ਕਰਨਾ, ਜੱਗ ਕਰਵਾਉਣਾ, ਦਾਨ ਦੇਣਾ ਤੇ ਦਾਨ ਲੈਣਾ। ਇਹਨਾਂ ਛੇ ਕਰਮਾਂ ਨੂੰ ਕਰਨ ਵਾਲਾ ਵੀ ਪ੍ਰਮਾਤਮਾ ਨੂੰ ਤੇ ਹਾਸਲ ਨਹੀਂ ਕਰ ਪਾਉਂਦਾ, ਅਹੰਕਾਰੀ ਜ਼ਰੂਰ ਬਣ ਜਾਂਦਾ ਹੈ। ਜੋਗ ਸਿੱਧ ਆਸਣ ਚੌਰਾਸੀ, ਏ ਪੀ ਕਰ ਕਰ ਰਹਿਆ। ਵੱਡੀ ਆਰਜਾ ਫਿਰ ਫਿਰ ਜਨਮੈ, ਹਰ ਸਿਉ ਸੰਗ ਨਾ ਗਹਿਆ।
ਜੋਗ ਮਤ ਦੇ ਵਿੱਚ ਸਿੱਧਾਂ ਦੇ ਪ੍ਰਸਿੱਧ ਚੁਰਾਸੀ ਆਸਣ ਹਨ। ਇਹ ਆਸਣ ਕਰ ਕਰਕੇ ਵੀ ਮਨੁੱਖ ਥੱਕ ਜਾਂਦਾ ਹੈ, ਉਮਰ ਤਾਂ ਲੰਮੀ ਕਰ ਲੈਂਦਾ ਹੈ, ਪਰ ਪ੍ਰਮਾਤਮਾ ਦੇ ਨਾਲ ਮਿਲਾਪ ਇਹਨਾਂ ਆਸਣਾਂ ਰਾਹੀਂ ਵੀ ਨਹੀਂ ਬਣਦਾ, ਮੁੜ ਮੁੜ ਜਨਮਾਂ ਦੇ ਗੇੜ 'ਚ ਪਿਆ ਰਹਿੰਦਾ ਹੈ। ਰਾਜ ਲੀਲਾ ਰਾਜਨ ਕੀ ਰਚਨਾ, ਕਰਿਆ ਹੁਕਮ ਅਫਾਰਾ। ਸੇਜ ਸੋਹਣੀ ਚੰਦਨ ਚੋਆ, ਨਰਕ ਘੋਰ ਕਾ ਦੁਆਰਾ। ਕਈ ਐਸੇ ਰਾਜੇ ਹਨ ਜੋ ਰਾਜ ਹਕੂਮਤ ਦੇ ਰੰਗ ਤਮਾਸ਼ੇ ਮਾਣਦੇ ਹਨ, ਰਾਜਿਆਂ ਵਾਲੇ ਠਾਠ ਬਾਠ ਬਣਾਉਂਦੇ ਹਨ, ਲੋਕਾਂ ਦੇ ਉੱਪਰ ਹੁਕਮ ਚਲਾਉਂਦੇ ਨੇ, ਕੋਈ ਉਹਨਾਂ ਦਾ ਹੁਕਮ ਮੋੜ ਨਹੀਂ ਸਕਦਾ। ਸੁੰਦਰ ਇਸਤਰੀ ਦੀ ਸੇਜ ਮਾਣਦੇ ਨੇ, ਆਪਣੇ ਸਰੀਰ ਉੱਤੇ ਚੰਦਨ ਦੇ ਅਤਰ ਵਰਤਦੇ ਨੇ। ਪਰ ਗੁਰੂ ਸਾਹਿਬ ਕਹਿੰਦੇ ਇਹ ਸਭ ਕੁਝ ਭਿਆਨਕ ਨਰਕ ਵੱਲ ਲੈ ਜਾਣ ਵਾਲਾ ਹੈ, ਨਰਕ ਘੋਰ ਕਾ ਦੁਆਰਾ। ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੈ ਕਰਮਾ। ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਿਸ ਪੁਰਬ ਲਿਖੇ ਕਾ ਲਹਿਣਾ। ਜੇ ਪ੍ਰਮਾਤਮਾ ਨੂੰ ਪਾਉਣਾ ਹੀ ਹੈ, ਪ੍ਰਮਾਤਮਾ ਨੂੰ ਸਮਝਣਾ ਹੀ ਹੈ, ਉਹਦੇ ਨਾਲ ਸਾਂਝ ਗੰਢਣੀ ਹੀ ਹੈ, ਤਾਂ ਸਾਧ ਸੰਗਤ ਦੇ ਵਿੱਚ ਬੈਠ ਕੇ ਪ੍ਰਮਾਤਮਾ ਦੀ ਸਿਫਤ ਸਲਾਹ ਕਰਨੀ ਸਾਰੇ ਹੀ ਮਿੱਥੇ ਹੋਏ ਧਾਰਮਿਕ ਕਰਮਾਂ ਦੇ ਨਾਲੋਂ ਸ੍ਰੇਸ਼ਟ ਕੰਮ ਹੈ। ਪਰ ਹੇ ਨਾਨਕ ਆਖੋ, ਇਹ ਅਵਸਰ ਉਸ ਮਨੁੱਖ ਨੂੰ ਹੀ ਮਿਲਦਾ ਹੈ ਜਿਸ ਦੇ ਮੱਥੇ ਉੱਤੇ ਪੂਰਬਲੇ ਕੀਤੇ ਕਰਮਾਂ ਦੇ ਸੰਸਕਾਰਾਂ ਅਨੁਸਾਰ ਲੇਖ ਲਿਖਿਆ ਹੁੰਦਾ ਹੈ, ਜਿਸ ਤੇ ਪ੍ਰਭੂ ਦੀ ਮਿਹਰ ਹੁੰਦੀ ਹੈ, ਜਿਸ ਦੇ ਲਈ ਵੀ ਉਹ ਪਰਮਾਤਮਾ ਨਿਰਧਾਰਿਤ ਕਰਦਾ ਹੈ, ਉਸੇ ਨੂੰ ਹੀ ਸਾਧ ਸੰਗਤ ਬਖਸ਼ਦਾ ਹੈ, ਗੁਰੂ ਬਖਸ਼ਦਾ ਹੈ, ਆਪਣਾ ਮਿਲਾਪ ਬਖਸ਼ਦਾ ਹੈ। ਤੇਰੋ ਸੇਵਕ ਏ ਰੰਗ ਮਾਤਾ, ਭਇਓ ਕਿਰਪਾਲ ਦੀਨ ਦੁਖ ਭੰਜਨ। ਹਰ ਹਰ ਕੀਰਤਨ ਏ ਮਨ ਰਾਤਾ। ਰਹਾਉ ਦੂਜਾ। ਹੇ ਭਾਈ, ਤੇਰਾ ਸੇਵਕ ਤੇਰੀ ਸਿਫਤ ਸਲਾਹ ਦੇ ਰੰਗ ਦੇ ਵਿੱਚ ਮਸਤ ਰਹਿੰਦਾ ਹੈ। ਦੀਨਾਂ ਦੇ ਦੁੱਖ ਦੂਰ ਕਰਨ ਵਾਲਾ ਪ੍ਰਮਾਤਮਾ ਜਿਸ ਮਨੁੱਖ ਉੱਤੇ ਦਇਆਵਾਨ ਹੁੰਦਾ ਹੈ, ਉਸ ਦਾ ਇਹ ਮਨ ਪ੍ਰਮਾਤਮਾ ਦੀ ਸਿਫਤ ਸਲਾਹ ਦੇ ਰੰਗ 'ਚ ਰੰਗਿਆ ਰਹਿੰਦਾ ਹੈ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਇਕਤਾਲੀਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਆਖਰੀ ਸ਼ਬਦ ਦਾ ਕੁਝ ਹਿੱਸਾ ਛੇ ਸੌ ਬਿਆਲੀਵੇਂ ਅੰਗ ਤੇ ਹੀ ਪਹੁੰਚ ਜਾਂਦਾ ਹੈ, ਪਰ ਉਹਨੂੰ ਇਸੇ ਅੰਗ ਦੀ ਗੁਰਬਾਣੀ ਦੇ ਵਿੱਚ ਹੀ ਆਪਾਂ ਪੜ੍ਹ ਲਿਆ ਹੈ ਤੇ ਸਮਝ ਲਿਆ ਹੈ, ਕਿਉਂਕਿ ਅਗਲੇ ਅੰਗ ਦੀ ਗੁਰਬਾਣੀ ਤੋਂ ਰਾਗ ਸੋਰਠ ਦੇ ਵਿੱਚ ਵਾਰ ਦੀ ਅਧਿਆਏ ਦੀ ਸ਼ੁਰੂਆਤ ਹੋਣੀ ਹੈ। ਅੱਜ ਦੀ ਗੁਰਬਾਣੀ ਦੇ ਵਿੱਚੋਂ ਅਸੀਂ ਮਿੱਥੇ ਹੋਏ ਧਾਰਮਿਕ ਕਾਰਜਾਂ ਬਾਰੇ ਜਾਣਿਆ, ਸਾਕਤ ਕੌਣ ਹੁੰਦੇ ਨੇ ਉਹਨਾਂ ਬਾਰੇ ਜਾਣਿਆ, ਉਹਨਾਂ ਦਾ ਸੰਗ ਕਰਨ ਤੋਂ ਗੁਰੂ ਸਾਹਿਬ ਨੇ ਸਾਨੂੰ ਵਰਜਿਆ ਹੈ। ਗੁਰੂ ਸਾਹਿਬ ਦੀ ਹਦਾਇਤ ਦੇ ਉੱਤੇ ਅਮਲ ਕਰੀਏ, ਕੋਸ਼ਿਸ਼ ਕਰੀਏ ਆਪਣੀ ਸੰਗਤ ਨੂੰ ਸੁਧਾਰਨ ਦੀ, ਗੁਰਮੁਖਾਂ ਦੀ ਸੰਗਤ ਕਰੀਏ, ਸਾਕਤਾਂ ਦੀ ਸੰਗਤ ਤੋਂ ਜਿੰਨਾ ਹੋ ਸਕੇ ਦੂਰ ਰਹੀਏ, ਤਾਂ ਕਿ ਅਸੀਂ ਦੁਨਿਆਵੀ ਪਦਾਰਥਾਂ ਦੇ ਮੋਹ ਤੋਂ ਬਚ ਸਕੀਏ, ਸਦਾ ਆਨੰਦਿਤ ਰਹਿ ਸਕੀਏ। ਅਰਦਾਸ ਕਰਦੇ ਹਾਂ ਉਸ ਪਰਮਾਤਮਾ ਅੱਗੇ ਕਿ ਪਰਮਾਤਮਾ ਸਾਨੂੰ ਬਲ ਬੁੱਧੀ ਬਖਸ਼ਣ, ਹਿੰਮਤ ਬਖਸ਼ਣ ਆਪਣੀ ਸੰਗਤ ਨੂੰ ਸੁਧਾਰਨ ਦੀ। ਇੱਥੇ ਹੀ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।